ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਪਾ ਸਕਦੇ ਆ। ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਜ਼ਿਆਦਾ ਆਸਾਨ ਹੈ। ਜਿਵੇਂ ਲੇਡੀਜ਼ ਕਾਰਡੀਗਨ ਜਾਂ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾਓਗੇ, ਜਿਵੇਂ ਕੋਈ ਟੌਪ ਬਣਾ ਰਹੇ ਆ, ਬਲਾਊਜ਼, ਸਕੀਵੀ, ਤਾਂ ਆਪਾਂ ਜਿਹੜਾ ਇਹ ਡਿਜ਼ਾਈਨ ਆ ਪਾ ਸਕਦੇ ਹਾਂ। ਬਹੁਤ ਹੀ ਜਲਦੀ ਜਲਦੀ ਜਿਹੜਾ ਆਪਣਾ ਇਹ ਡਿਜ਼ਾਈਨ ਬਣਦਾ। ਇਸ ਤਰ੍ਹਾਂ ਇਹ ਵਿੱਚ ਵਿੱਚ ਆਪਣੀ ਜਾਲੀ ਬਣੂਗੀ ਛੋਟੀ ਛੋਟੀ, ਇਸ ਤਰ੍ਹਾਂ ਜਿਵੇਂ ਇੱਥੇ ਜਾਲੀ ਆ ਗਈ, ਫਿਰ ਇੱਥੇ ਇੱਥੇ ਜਾਲੀ ਆ ਗਈ ਇਸ ਤਰ੍ਹਾਂ, ਫਿਰ ਇੱਧਰ ਜਾਲੀ ਆ ਗਈ ਇਸ ਤਰ੍ਹਾਂ ਇੱਧਰ। ਤੇ ਜਿਹੜਾ ਆਪਣਾ ਇਹ ਡਿਜ਼ਾਈਨ ਜਦੋਂ ਆਪਾਂ ਇਸ ਨੂੰ ਬਣਾਉਣਾ, ਇਹਦੇ ਵਾਸਤੇ ਕੁੰਡੇ ਲੈਣੇ ਆ ਪੰਜ ਦੇ ਮਲਟੀਪਲ ਲੈਣੇ ਆ, ਪੰਜ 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 ਇਸ ਤਰ੍ਹਾਂ ਕਰਕੇ ਪੰਜ ਪੰਜ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਦੋ ਕੁੰਡੇ ਤੁਸੀਂ ਇੱਕ ਇੱਧਰ ਕੰਨੀ ਤੇ ਰੱਖ ਲੈਣਾ ਵਾਧੂ, ਇੱਕ ਇੱਧਰ ਕੰਨੀ ਤੇ, ਤਾਂ ਜਿਹੜਾ ਆਪਣਾ ਡਿਜ਼ਾਈਨ ਹੈ ਸੈੱਟ ਹੋ ਜਾਂਦਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਹਨੂੰ ਬਣਾਉਣਾ। ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸ਼ੁਰੂ ਕਰਾਂਗੇ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ, ਜਿਹੜਾ ਆਪਣਾ ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਤਾਂ ਸਾਰੀ ਸਿਲਾਈ ਸਿੱਧੀ ਬਣਾਉਣੀ ਆਪਾਂ ਇਸ ਤਰ੍ਹਾਂ। ਜਿੰਨੇ ਵੀ ਕੁੰਡੇ ਤੁਸੀਂ ਲਏ ਹੋਣਗੇ ਪੰਜ ਦੇ ਮਲਟੀਪਲ, ਇਸ ਤਰ੍ਹਾਂ ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ। ਇਹ ਮੈਂ ਬਣਾ ਕੇ ਕੰਪਲੀਟ ਕਰਦੀ ਹਾਂ ਇਸ ਤਰ੍ਹਾਂ। ਹੁਣ ਉਲਟ ਪਾਸੇ ਤੋਂ ਆਪਾਂ ਬਣਾਵਾਂਗੇ ਦੂਸਰੀ ਸਿਲਾਈ। ਉਲਟ ਪਾਸੇ ਤੋਂ ਜਿਹੜੀ ਆਪਣੀ ਸਾਰੀ ਸਿਲਾਈ ਇਹ ਵੀ ਆਪਾਂ ਸਿੱਧੀ ਬਣਾ ਲੈਣੀ ਹੈ ਇਸ ਤਰ੍ਹਾਂ। ਫਿਰ ਤੀਸਰੀ ਸਿਲਾਈ ਸਿੱਧੇ ਪਾਸੇ ਤੋਂ ਸਿੱਧੀ ਬਣਾਵਾਂਗੇ। ਚੌਥੀ ਸਿਲਾਈ ਫੇਰ ਆਪਾਂ ਸਿੱਧੀ ਬਣਾ ਲੈਣੀ ਉਲਟ ਪਾਸੇ ਤੋਂ। ਤਾਂ ਚਾਰ ਸਿਲਾਈਆਂ ਆਪਾਂ ਸਿੱਧੀਆਂ ਬਣਾ ਕੇ ਕੰਪਲੀਟ ਕਰ ਲੈਣੀਆਂ। ਚਾਰ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਸਿੱਧੀਆਂ ਇਸ ਤਰ੍ਹਾਂ। ਹੁਣ ਆਪਾਂ ਪੰਜਵੀਂ ਸਿਲਾਈ ਬਣਾਉਣੀ ਹੈ। ਇੱਕ ਕੁੰਡਾ ਉਤਾਰ ਕੇ ਪੰਜ ਕੁੰਡੇ ਬਣਾਵਾਂਗੇ ਆਪਾਂ ਸਿੱਧੇ। ਇੱਕ, ਦੋ, ਤਿੰਨ, ਚਾਰ, ਪੰਜ। ਹੁਣ ਅਗਲੇ ਜਿਹੜੇ ਪੰਜ ਕੁੰਡੇ ਆਪਾਂ ਇਸ ਤਰ੍ਹਾਂ ਬਣਾਉਣੇ ਆ।
ਥ੍ਰੈਡ ਕਰਾਂਗੇ ਆਪਾਂ ਅੱਗੇ ਇਸ ਤਰ੍ਹਾਂ, ਇੱਕ ਕੁੰਡਾ ਸਿੱਧਾ, ਥ੍ਰੈਡ ਕਰਾਂਗੇ ਅੱਗੇ ਦੂਸਰਾ ਸਿੱਧਾ, ਥ੍ਰੈਡ ਕਰਾਂਗੇ ਅੱਗੇ ਤੀਸਰਾ ਸਿੱਧਾ, ਥ੍ਰੈਡ ਕਰਾਂਗੇ ਅੱਗੇ ਚੌਥਾ ਕੁੰਡਾ ਸਿੱਧਾ, ਥ੍ਰੈਡ ਕਰਾਂਗੇ ਅੱਗੇ ਪੰਜਵਾਂ ਕੁੰਡਾ ਸਿੱਧਾ। ਇਸ ਤਰ੍ਹਾਂ ਪੰਜ ਕੁੰਡੇ ਆਪਾਂ ਇੱਥੇ ਆਪਣੀ ਇਹ ਜਾਲੀ ਬਣ ਜਾਂਦੀ ਹੈ ਇਸ ਤਰ੍ਹਾਂ ਜਦੋਂ ਆਪਾਂ ਥ੍ਰੈਡ ਅੱਗੇ ਕਰਦੇ ਹਾਂ। ਫਿਰ ਪੰਜ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਅਗਲੇ ਪੰਜ ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਦੂਸਰਾ ਸਿੱਧਾ, ਥ੍ਰੈਡ ਅੱਗੇ ਤੀਸਰਾ ਸਿੱਧਾ, ਥ੍ਰੈਡ ਅੱਗੇ ਚਾਰ, ਥ੍ਰੈਡ ਅੱਗੇ ਪੰਜ। ਫਿਰ ਪੰਜ ਕੁੰਡੇ ਸਿੰਪਲ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਕੰਨੀ ਵਾਲਾ ਕੁੰਡਾ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ। ਛੇਵੀਂ ਸਿਲਾਈ ਬਣੂਗੀ ਹੁਣ ਆਪਣੀ ਉਲਟ ਪਾਸੇ ਤੋਂ। ਇੱਕ ਕੁੰਡਾ ਇਸ ਤਰ੍ਹਾਂ ਉਤਾਰ ਲੈਣਾ, ਥ੍ਰੈਡ ਕਰਨਾ ਪਿੱਛੇ। ਪੰਜ ਕੁੰਡੇ ਜਿਹੜੇ ਉਧਰ ਸਿੱਧੇ ਸੀ ਇੱਧਰ ਵੀ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ। ਹੁਣ ਜਿਹੜੇ ਜਾਲੀ ਵਾਲੇ ਕੁੰਡੇ ਆਪਣੇ ਬਣਾਉਣੇ ਆਪਾਂ ਇਹ ਵੀ ਇਸ ਤਰ੍ਹਾਂ ਸਿੱਧੇ ਆ। ਜਿਹੜੀ ਆਪਾਂ ਇਹ ਥ੍ਰੈਡ ਅੱਗੇ ਕੀਤਾ ਸੀ ਇਹਨੂੰ ਉਤਾਰ ਦੇਣਾ, ਫਿਰ ਇਸ ਤਰ੍ਹਾਂ ਕੁੰਡਾ ਸਿੱਧਾ, ਫਿਰ ਇਹਨੂੰ ਉਤਾਰ ਦੇਣਾ, ਫਿਰ ਕੁੰਡਾ ਸਿੱਧਾ। ਸਿਲਾਈ ਆਪਣੀ ਸਾਰੀ ਸਿੱਧੀ ਹੈ, ਬਸ ਜਿਹੜਾ ਆਪਾਂ ਜਾਲੀ ਬਣਾਈ ਥ੍ਰੈਡ ਅੱਗੇ ਕਰਕੇ ਉਹਨੂੰ ਆਪਾਂ ਉਤਾਰ ਦੇਣਾ, ਬਾਕੀ ਸਾਰੀ ਸਿਲਾਈ ਆਪਣੀ ਸਿੱਧੀ ਬਣੂਗੀ। ਛੇਵੀਂ ਸਿਲਾਈ ਆਪਣੀ ਇਹ ਉਲਟ ਪਾਸੇ ਤੋਂ। ਫਿਰ ਇਸ ਤਰ੍ਹਾਂ ਇਹ ਆਪਾਂ ਉਤਾਰ ਦੇਣਾ ਜਿਹੜਾ ਆਪਾਂ ਥ੍ਰੈਡ ਅੱਗੇ ਕੀਤਾ ਸੀ, ਫਿਰ ਇਸ ਤਰ੍ਹਾਂ ਉਤਾਰ ਦੇਣਾ, ਫਿਰ ਕੁੰਡਾ ਸਿੱਧਾ ਬਣਾ ਲੈਣਾ, ਜਿਹੜਾ ਥ੍ਰੈਡ ਅੱਗੇ ਕੀਤਾ ਸੀ ਉਹਨੂੰ ਉਤਾਰ ਦੇਣਾ। ਬਸ ਛੇਵੀਂ ਸਿਲਾਈ 'ਚ ਆਪਾਂ ਇਸੇ ਤਰ੍ਹਾਂ ਕਰਨਾ। ਛੇ ਸਿਲਾਈਆਂ ਆਪਾਂ ਕੰਪਲੀਟ ਕਰ ਲਈਆਂ ਇਸ ਤਰ੍ਹਾਂ। ਹੁਣ ਆਪਣੀ ਸੱਤਵੀਂ ਸਿਲਾਈ ਆਊਗੀ। ਸੱਤਵੀਂ ਸਿਲਾਈ ਆਪਾਂ ਸਾਰੀ ਸਿੱਧੀ ਬਣਾ ਲੈਣੀ ਹੈ। ਇਸ ਤਰ੍ਹਾਂ ਕਰਕੇ ਸਾਰੀ ਸਿਲਾਈ ਸਿੱਧੀ ਬਣਾਵਾਂਗੇ। ਅੱਠਵੀਂ ਸਿਲਾਈ ਆਜੂ ਆਪਣੀ ਉਲਟ ਪਾਸੇ ਤੋਂ, ਉਹ ਵੀ ਆਪਾਂ ਸਾਰੀ ਸਿੱਧੀ ਬਣਾ ਲੈਣੀ ਹੈ। ਤੇ ਦੋ ਸਿਲਾਈਆਂ ਬਣਾ ਕੇ ਕੰਪਲੀਟ ਕਰਦੀ ਹਾਂ, ਸੱਤਵੀਂ ਸਿਲਾਈ ਤੇ ਅੱਠਵੀਂ ਸਿਲਾਈ।
ਫਿਰ ਨੌਵੀਂ ਸਿਲਾਈ ਆਪਾਂ ਬਣਾਵਾਂਗੇ। ਅੱਠ ਸਿਲਾਈਆਂ ਡਿਜ਼ਾਈਨ ਦੀਆਂ ਹੁਣ ਕੰਪਲੀਟ ਹੋ ਗਈਆਂ। ਜਿਹੜਾ ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣਦਾ ਜਾਂਦਾ, ਵਿੱਚ ਵਿੱਚ ਜਿਹੜੀ ਆਪਣੀ ਇਹ ਛੋਟੀ ਛੋਟੀ ਇਸ ਤਰ੍ਹਾਂ ਜਾਲੀ ਜਿਹੀ ਬਣਦੀ ਜਾਂਦੀ ਹੈ। ਜਦੋਂ ਆਪਾਂ ਇਹਨੂੰ ਜ਼ਿਆਦਾ ਕੁੰਡਿਆਂ ਤੇ ਬਣਾਵਾਂਗੇ, ਜਿਵੇਂ ਆਪਾਂ ਕੋਈ ਆਪਣਾ ਟੌਪ ਜਾਂ ਸਕੀਵੀ ਵਗੈਰਾ ਬਣਾ ਰਹੇ ਹਾਂ, ਤਾਂ ਜਿਹੜਾ ਇਹ ਡਿਜ਼ਾਈਨ ਹੈ ਇਸ ਤਰ੍ਹਾਂ ਆਉਂਦਾ ਸਾਹਮਣੇ। ਨੌਵੀਂ ਸਿਲਾਈ 'ਚ ਆਪਾਂ ਡਿਜ਼ਾਈਨ ਆਪਾਂ ਇਹੀ ਬਣਾਉਣਾ, ਬਸ ਡਿਜ਼ਾਈਨ ਦੀ ਜਗ੍ਹਾ ਜਿਹੜੀ ਚੇਂਜ ਕਰ ਦੇਣੀ ਹੈ। ਨੌਵੀਂ ਸਿਲਾਈ ਹੁਣ ਆਪਣੀ, ਇੱਕ ਕੁੰਡਾ ਉਤਾਰ ਕੇ ਥ੍ਰੈਡ ਕਰਾਂਗੇ ਆਪਾਂ ਪਿੱਛੇ। ਤਾਂ ਪਹਿਲਾਂ ਆਪਾਂ ਇਹ ਪੰਜ ਕੁੰਡੇ ਸਿੰਪਲ ਬਣਾਏ ਸੀ, ਹੁਣ ਆਪਾਂ ਇਹ ਜਾਲੀ ਵਾਲੇ ਬਣਾਉਣੇ ਪੰਜ ਕੁੰਡੇ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਦੂਸਰਾ ਸਿੱਧਾ, ਥ੍ਰੈਡ ਕਰਾਂਗੇ ਅੱਗੇ, ਤੀਸਰਾ ਕੁੰਡਾ ਸਿੱਧਾ, ਥ੍ਰੈਡ ਅੱਗੇ, ਚੌਥਾ ਕੁੰਡਾ ਸਿੱਧਾ, ਥ੍ਰੈਡ ਅੱਗੇ, ਪੰਜਵਾਂ ਕੁੰਡਾ ਸਿੱਧਾ। ਤਾਂ ਇਸ ਤਰ੍ਹਾਂ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ। ਪਹਿਲਾਂ ਆਪਣੇ ਪੰਜ ਸਿੰਪਲ ਆਏ ਸੀ, ਹੁਣ ਆਪਾਂ ਪੰਜ ਜਾਲੀ ਵਾਲੇ ਬਣਾਏ, ਤੇ ਅਗਲੇ ਪੰਜ ਸਿੰਪਲ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਅਗਲੇ ਪੰਜ ਕੁੰਡੇ ਫੇਰ ਆਪਾਂ ਜਾਲੀ ਵਾਲੀ। ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਦੋ, ਥ੍ਰੈਡ ਅੱਗੇ ਤਿੰਨ, ਥ੍ਰੈਡ ਅੱਗੇ ਚਾਰ, ਥ੍ਰੈਡ ਅੱਗੇ ਪੰਜ। ਅਗਲੇ ਪੰਜ ਕੁੰਡੇ ਫੇਰ ਆਪਾਂ ਸਿੰਪਲ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਫੇਰ ਆਪਣੀ ਪੰਜ ਕੁੰਡੇ ਜਾਲੀ ਵਾਲੇ। ਥ੍ਰੈਡ ਅੱਗੇ ਇੱਕ, ਥ੍ਰੈਡ ਅੱਗੇ ਦੋ, ਥ੍ਰੈਡ ਅੱਗੇ ਤਿੰਨ, ਥ੍ਰੈਡ ਅੱਗੇ ਕੀਤਾ ਚਾਰ, ਥ੍ਰੈਡ ਅੱਗੇ ਪੰਜ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਦਸਵੀਂ ਸਿਲਾਈ ਉਲਟ ਪਾਸੇ ਤੋਂ ਕੰਨੀ ਵਾਲਾ ਕੁੰਡਾ ਆਪਾਂ ਉਤਾਰ ਕੇ ਫਿਰ ਆਪਾਂ ਕੁੰਡੇ ਸਾਰੇ ਸਿੱਧੇ ਹੀ ਬਣਾਉਣੇ ਆ। ਬਸ ਜਾਲੀ ਵਾਲਾ ਕੁੰਡਾ ਜਿਹੜਾ ਆਪਾਂ ਜਾਲੀ ਬਣਾਈ ਸੀ, ਉਹ ਥ੍ਰੈਡ ਆਪਾਂ ਉਤਾਰਦੇ ਜਾਣਾ ਸਿਲਾਈ ਤੋਂ ਇਸ ਤਰ੍ਹਾਂ, ਤੇ ਜਿਹੜੇ ਕੁੰਡੇ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਸਿੱਧੇ ਬਣਾਉਂਦੇ ਜਾਣਾ। ਫਿਰ ਇਹ ਥ੍ਰੈਡ ਉਤਾਰ ਦੇਣਾ ਜਿਹੜਾ ਆਪਾਂ ਜਾਲੀ ਕਰਕੇ ਬਣਾਇਆ ਸੀ ਥ੍ਰੈਡ ਅੱਗੇ ਕਰਕੇ। ਫਿਰ ਇਹਨੂੰ ਉਤਾਰ ਦੇਣਾ, ਫਿਰ ਕੁੰਡਾ ਸਿੱਧਾ, ਫਿਰ ਉਤਾਰ ਦੇਣਾ ਇਹਨੂੰ, ਫਿਰ ਕੁੰਡਾ ਸਿੱਧਾ, ਫਿਰ ਇਹਨੂੰ ਉਤਾਰ ਦਿਆਂਗੇ, ਕੁੰਡਾ ਸਿੱਧਾ। ਅਗਲੇ ਪੰਜ ਕੁੰਡੇ ਆਪਣੇ ਜਿਹੜੇ ਸਿੰਪਲ ਸੀ, ਉਹਨਾਂ ਨੂੰ ਆਪਾਂ ਸਿੰਪਲ ਸਿੱਧੇ ਬਣਾ ਲੈਣਾ। ਸਿਲਾਈ ਆਪਣੀ ਸਾਰੀ ਸਿੱਧੀ ਬਣਾਉਣੀ ਆਪਾਂ ਸਾਰੇ ਕੁੰਡੇ, ਬਸ ਆਪਾਂ ਇਹ ਕੁੰਡੇ ਜਿਹੜੇ ਜਾਲੀ ਵਾਲੇ, ਇਹਨਾਂ ਨੂੰ ਜਿਹੜੀ ਜਾਲੀ ਬਣਾਈ ਇਸ ਥ੍ਰੈਡ ਅੱਗੇ ਕਰਕੇ, ਇਹ ਆਪਾਂ ਥ੍ਰੈਡ ਸਿਲਾਈ ਤੋਂ ਉਤਾਰਦੇ ਜਾਣਾ ਇਸ ਤਰ੍ਹਾਂ।
ਫੇਰ ਉਸੇ ਤਰ੍ਹਾਂ ਜਾਲੀ ਵਾਲਾ ਥ੍ਰੈਡ ਉਤਾਰ ਦੇਣਾ। ਦਸਵੀਂ ਸਿਲਾਈ ਆਪਣੀ ਕੰਪਲੀਟ ਹੋ ਗਈ। ਹੁਣ ਆਪਾਂ ਗਿਆਰ੍ਹਵੀਂ ਸਿਲਾਈ ਬਣਾਉਣੀ ਹੈ ਸਿੱਧੇ ਪਾਸੇ ਤੋਂ। ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਬਾਰ੍ਹਵੀਂ ਸਿਲਾਈ ਆਪਾਂ ਫੇਰ ਜਿਹੜੀ ਉਲਟ ਪਾਸੇ ਤੋਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਬਾਰ੍ਹਵੀਂ ਸਿਲਾਈ ਉਲਟ ਪਾਸੇ ਤੋਂ ਸਾਰੀ ਸਿੱਧੀ ਬਣਾ ਕੇ ਮੈਂ ਕੰਪਲੀਟ ਕਰਦੀ। ਲਓ ਜੀ, ਡਿਜ਼ਾਈਨ ਆਪਣਾ ਬਣ ਕੇ ਕੰਪਲੀਟ ਹੋ ਗਿਆ। ਤਾਂ ਇਸ ਤਰ੍ਹਾਂ ਜਿਹੜਾ ਆਪਣਾ ਬਹੁਤ ਹੀ ਸੋਹਣਾ ਤੇ ਬਹੁਤ ਹੀ ਸਿੰਪਲ ਡਿਜ਼ਾਈਨ ਆ, ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ ਇਸ ਤਰ੍ਹਾਂ। ਹੁਣ ਜਦੋਂ ਡਿਜ਼ਾਈਨ ਦੁਬਾਰਾ ਸਟਾਰਟ ਕਰਨਾ, ਪਹਿਲੀ ਸਿਲਾਈ ਤੋਂ ਆਪਾਂ ਸ਼ੁਰੂ ਕਰ ਲੈਣਾ, ਤਾਂ ਇਸ ਤਰ੍ਹਾਂ ਵਿੱਚ ਵਿੱਚ ਜਿਹੜੀ ਜਾਲੀ ਬਣਦੀ ਜਾਂਦੀ ਹੈ। ਤੇ ਚਲੋ ਜੀ, ਤੁਸੀਂ ਵੀ ਜ਼ਰੂਰ ਬਣਾਇਓ ਇਸ ਡਿਜ਼ਾਈਨ ਨੂੰ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਧੰਨਵਾਦ।